ਫਾਜ਼ਿਲਕਾ ਜ਼ਿਲ੍ਹਾ ਪੁਲਿਸ ਵੱਲੋਂ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਇੱਕ ਮਹਿਲਾ ਦੀ ਜਾਨ ਬਚਾਈ ਗਈ ਹੈ, ਜੋ ਕਿ ਆਤਮ ਹੱਤਿਆ ਕਰਨ ਲਈ ਨਹਿਰ ਵੱਲ ਜਾ ਰਹੀ ਸੀ। ਜ਼ਿਲ੍ਹੇ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਕੰਟਰੋਲ ਰੂਮ ਤੇ ਸੂਚਨਾ ਮਿਲੀ ਸੀ ਕਿ ਇੱਕ ਔਰਤ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਸੰਬੰਧੀ ਸੜਕ ਸੁਰੱਖਿਆ ਫੋਰਸ ਨੂੰ ਵੀ ਕਿਸੇ ਨੇ ਰਾਹਗੀਰ ਨੇ ਸੂਚਨਾ ਦਿੱਤੀ ਸੀ, ਜਿਸ ਤੋਂ ਬਾਅਦ ਥਾਣਾ ਅਰਨੀਵਾਲਾ ਦੀ ਪੁਲਿਸ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਟੈਕਨੀਕਲ ਸੈੱਲ ਤੋਂ ਉਕਤ ਔਰਤ ਦਾ ਸਹੀ ਲੋਕੇਸ਼ਨ ਤਰੀਕੇ ਨਾਲ ਹਾਸਲ ਕਰਕੇ ਤੇਜ਼ੀ ਨਾਲ ਉਸ ਸਥਾਨ ਤੇ ਪਹੁੰਚ ਕੇ ਉਕਤ ਮਹਿਲਾ ਦੀ ਜਾਨ ਬਚਾਈ ਅਤੇ ਉਸ ਨੂੰ ਥਾਣਾ ਅਰਨੀਵਾਲਾ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਟੀਮ ਵਿੱਚ ਸੜਕ ਸੁਰੱਖਿਆ ਫੋਰਸ ਤੋਂ ਏਐਸਆਈ ਦੇਵੀ ਦਿਆਲ, ਕਾਂਸਟੇਬਲ ਬੌਬੀ ਕੁਮਾਰ ਅਤੇ ਜਤਿੰਦਰ ਸਿੰਘ ਅਤੇ ਲੇਡੀ ਕਾਂਸਟੇਬਲ ਚਰਨਜੀਤ ਅਤੇ ਪ੍ਰਿਆ ਰਾਣੀ ਸ਼ਾਮਲ ਸਨ, ਜਦਕਿ ਅਰਨੀਵਾਲਾ ਪੁਲਿਸ ਸਟੇਸ਼ਨ ਤੋਂ ਏਐਸਆਈ ਸੁਭਾਸ਼ ਚੰਦਰ, ਸੀਨੀਅਰ ਸਿਪਾਹੀ ਵੀਰਪਾਲ ਅਤੇ ਪੰਜਾਬ ਹੋਮਗਾਰਡ ਦੇ ਜਵਾਨ ਗੁਰਜੰਟ ਸਿੰਘ ਅਤੇ ਨਛੱਤਰ ਸਿੰਘ ਸ਼ਾਮਲ ਸਨ। ਉਕਤ ਮਹਿਲਾ ਔਰਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਪਿੰਡ ਦੀ ਦੱਸੀ ਜਾ ਰਹੀ ਹੈ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਪ੍ਰਗਿਆ ਜੈਨ ਨੇ ਕਿਹਾ ਕਿ ਇਸ ਮੌਕੇ ਪੁਲਿਸ ਵਿਭਾਗ ਵੱਲੋਂ ਕੰਟਰੋਲ ਰੂਮ ਦੇ 112 ਨੰਬਰ ਤੇ ਸੂਚਨਾ ਦਿੱਤੀ ਜਾ ਸਕਦੀ ਹੈ।
ਕੀ ਘਟਨਾ ਵਾਪਰੀ ਜਿਹੜਾ ਤੁਹਾਡੇ ਫੋਰਸ ਵੱਲੋਂ ਉੱਥੇ ਜਿਹੜਾ ਪਹੁੰਚ ਕੇ ਕਾਰਵਾਈ ਕੀਤੀ ਗਈ?
ਸਰ, ਸਾਨੂੰ ਕਿਸੇ ਰਾਹਗੀਰ ਤੋਂ ਇਤਲਾਹ ਮਿਲੀ ਸੀ ਵੀ ਇੱਕ ਲੜਕੀ ਆ ਨੌਜਵਾਨ 30 32 ਸਾਲ ਦੀ, ਵੀ ਉਹ ਨਾ ਆਪਦੇ ਘਰੋਂ ਲੜ ਕੇ ਆਈ ਹੈ ਤੇ ਪੱਕੀ ਨਹਿਰ ਤੇ, ਗੰਗ ਨਾਲ ਨਹਿਰ ਤੇ ਮਤਲਬ ਉਹ ਛਾਲ ਮਾਰ ਕੇ ਸੁਸਾਈਡ ਕਰਨ ਲੱਗੀ ਹੈ। ਥੋੜੀ ਦਿਮਾਗੀ ਤੌਰ ਤੇ ਵੀ ਮਤਲਬ ਕਿ ਉਹ ਪਰੇਸ਼ਾਨ ਸੀ। ਇਸ ਕਰਕੇ ਸਰ, ਅਸੀਂ ਮੌਕੇ ਤੇ ਪਹੁੰਚ ਕੇ ਤੇ ਉਹਨੂੰ ਮਤਲਬ ਕੁੜੀਆਂ ਨੇ ਫੜ ਕੇ ਲਿਆਂਦੀ ਇਹਨਾਂ ਦੀ ਹੈਲਪ ਨਾਲ ਤੇ ਉਹਨੂੰ ਜਾਨ ਉਹਦੀ ਬਚਾ ਕੇ ਉਹਨੂੰ ਫਿਰ ਥਾਣੇ ਅਰਨੀ ਵਾਲੇ ਲਿਆ ਕੇ ਸਰ, ਉਹਦੇ ਘਰਦਿਆਂ ਨੂੰ ਫੋਨ ਕਰਕੇ ਤੇ ਉਹ ਉਹਨਾਂ ਦੇ ਸਪੁਰਦ ਕੀਤਾ ਜੀ ਉਹਨੂੰ।
ਠੀਕ ਹੈ।
ਹਾਂਜੀ ਅਸੀਂ।
ਠੀਕ ਹੈ।
ਹਾਂਜੀ।
ਸਰ, ਇਹ ਫੋਰਸ ਆਪਣੀ ਤੁਹਾਡੀ ਡਿਊਟੀ ਵਗੈਰਾ ਕਿੱਥੇ ਰਹਿੰਦੀ ਹੈ ਜੀ?
ਸਰ, ਸਾਡਾ ਰੂਟ ਆ ਜੀ ਫਾਜ਼ਿਲਕਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਸਰ, ਸੜਕ ਸੁਰੱਖਿਆ ਫੋਰਸ।
ਠੀਕ ਹੈ।
ਐਸਐਸਐਫ।
ਠੀਕ ਹੈ ਜੀ।
ਹਾਂਜੀ।